ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੋਂ ਵੀ ਪਸ਼ੂ ਖਰੀਦਦੇ ਜੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਜੀ। ਅੱਜ ਦੀ ਵਿਜ਼ਿਟ ਪਿੰਡ ਸੁੱਗਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ ਲੱਗਦੀ ਆ। ਬਾਈ ਹਰਪਾਲ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਆ। ਘਰੇਲੂ ਫਾਰਮ ਆ, ਇੱਥੇ ਦੋ ਜਿਹੜੇ ਆ ਕੱਟੇ ਆਪਾਂ ਨੂੰ ਬੁੱਲ ਛੋਟੇ ਬੱਚੇ ਮਿਲਣਗੇ ਖੀਰੇ, ਇੱਕ ਨੀਲੀ ਤੇ ਇੱਕ ਮੋਹਰਾ ਦੇ ਵਿੱਚ। ਠੀਕ ਹੈ ਜੀ, ਦੋ ਆਪਾਂ ਨੂੰ ਕੱਟੀਆਂ ਮਿਲਣਗੀਆਂ। ਚੌਂ ਦੀ ਡਿਟੇਲ ਸਾਂਝੀ ਕਰਦੇ ਆ। ਧੰਨਵਾਦ ਜੋ ਐਂਡ ਤੱਕ ਜਰੂਰ ਬਣੇ ਰਹੋ, ਇਸ ਚੈਨਲ ਨਾਲ ਜੁੜੇ ਰਹੋ। ਠੀਕ ਹੈ ਜੀ, ਆਓ ਕਰੀਏ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਜੀ ਆਇਆਂ ਨੂੰ।
ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਸਭ ਚੜ੍ਹਦੀ ਕਲਾ ਵੀਰ ਜੀ।
ਠੀਕ ਹੈ ਜੀ, ਵਪਾਰ ਤਾਂ ਨਹੀਂ ਕਰਦੇ ਹਨਾ?
ਨਹੀਂ ਕਰਦਾ ਆਪਣਾ ਘਰੇਲੂ ਮਾਲ।
ਕਰਦੇ ਆ। ਤੇ ਨਾਮ ਪਹਿਲਾਂ ਦੱਸੀਏ ਜੀ, ਨੋਟ ਕਰੀਏ।
ਹਰਪਾਲ ਸਿੰਘ ਜੀ, ਸੁੱਗਾ, ਜ਼ਿਲ੍ਹਾ ਤਰਨਤਾਰਨ ਜੀ।
ਪਿੰਡ, ਠੀਕ ਹੈ, ਜ਼ਿਲ੍ਹਾ ਤੇ ਮੋਬਾਈਲ ਨੰਬਰ
ਅਠੱਤਰ ਤਿੰਨ ਬਹੱਤਰ ਸੱਤਰ ਦੋ ਬਾਰਾਂ।
ਅਠੱਤਰ ਤਿੰਨ ਬਹੱਤਰ ਸੱਤਰ ਦੋ ਬਾਰਾਂ।
ਹਾਂ, ਸੱਤਰ ਦੋ ਬਾਰਾਂ।
ਠੀਕ ਹੈ ਜੀ। ਬਾਈ ਹਰਪਾਲ ਸਿੰਘ, ਗੱਲ ਕਰੀਏ ਇਹਨਾਂ ਦੀਆਂ ਮਾਵਾਂ ਦਾ, ਮਦਰਾਂ ਦਾ, ਇਹਨਾਂ ਦੀਆਂ ਦਾ ਤੇ ਪਿਓ ਪੱਖੋਂ ਕੀ ਰਿਕਾਰਡ ਰਿਹਾ ਇਹਨਾਂ ਦਾ?
ਹਾਂਜੀ,
ਕਿੰਨੇ ਕੁ ਦੁੱਧ ਤੇ ਚੱਲਣ ਵਾਲੀਆਂ ਇਹਨਾਂ ਦੀਆਂ ਮਾਵਾਂ
ਆ ਜਿਹੜਾ ਕੱਟਾ ਮੋਹਰਾ ਦਾ ਜੀ, ਇਹਦੀ ਮਾਂ ਦਾ ਰਿਕਾਰਡ ਤੇ ਤਾਂ ਹੈਗਾ ਸੀ ਬਾਈ ਲੀਟਰ ਦੁੱਧ ਦਾ।
ਜੀ? ਅੱਛਾ ਜੀ, ਤੇ ਦੂਜੀਆਂ ਦਾ?
ਹਾਂਜੀ, ਤੇ ਆਹ ਨੀਲੀ ਦਾ ਕੱਟਾ ਜੇ,
ਹਾਂ,
ਇਹ ਨੀਲੀ ਦੇ ਕੱਟੇ ਜਿਹੜਾ ਸਤਾਰਾਂ ਲੀਟਰ ਦਾ ਮਾਈ ਮਾਂ ਦਾ ਰਿਕਾਰਡ ਹੈ।
ਸਤਾਰਾਂ।
ਹਾਂਜੀ
ਠੀਕ ਆ, ਤੇ ਗਾੜੀ ਕੱਟੀਆਂ ਆਈਆਂ ਤੋਂ ਹੁਣ।
ਹਾਂਜੀ,
ਠੀਕ ਹੈ ਜੀ। ਤੇ ਇਹ ਕੱਟੀ ਦੀ ਮਾਂ ਦਾ ਕੀ? ਇਹਦੀ ਝੋਲੀ ਝਾਲੀ ਬੜੀ ਚੰਗੀ ਹਨਾ?
ਬਹੁਤ ਝੋਲੀ ਝਾਲੀ ਚੰਗੀ, ਵੇਖੋ ਥੱਲੇ ਚੰਗੀ ਆ।
ਹਾਂ, ਵਾਹ ਜੀ ਵਾਹ।
ਹੈਂ, ਵੇਖ ਕੱਲਾ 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 ਥਣ ਲੱਗਾ ਵਾ।
ਤੇ ਕੀ ਇਹਨਾਂ ਦਾ ਰਿਕਾਰਡ ਇਹਦੀ ਮਦਰ ਦਾ?
ਇਹਦੀ ਮਦਦ ਦਾ ਅਠਾਰਾਂ ਲੀਟਰ ਦੇ ਰਿਕਾਰਡ ਜੀ, ਆਪਣੇ ਘਰ ਦੀ ਮੱਝ ਹੀ।
ਅਠਾਰਾਂ ਅਠਾਰਾਂ ਸਤਾਰਾਂ ਦੇ ਵਿੱਚ ਵੀਹ ਦੇ ਪਲੱਸ ਹੈਗਾ ਹਨਾ। ਤੇ ਸ਼ੁਰੂਆਤ ਕਰੀਏ ਉਸ ਕੱਟੀ ਤੋਂ ਹਨਾ, ਤੇ ਬਿਲਕੁਲ ਜੈਡ ਬਲੈਕ ਆ ਗਈ।
ਹਾਂਜੀ, ਆ ਜੈਡ ਬਲੈਕ ਆ
ਵਾਹ ਜੀ ਵਾਹ, ਸਿੰਗ ਸੁੰਗ ਚੰਗਾ। ਮੂੰਹ ਤੋਂ ਕੀ ਆ ਗਈ?
ਮੋਹਰਾ ਚ ਜੀ, ਅ, ਖੀਰੀ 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 ਤਿੰਨੇ ਚਾਰੇ ਨਗਦ ਖੀਰੀ ਆ, ਖੀਰੀ ਹਾਂ।
ਨਹੀਂ ਨਹੀਂ, ਮੂੰਹ ਤੋਂ ਖੀਰੀ ਆ। ਵਾਹ ਜੀ ਵਾਹ, ਖੀਰੀ ਆ। ਥਣ ਬੜੇ ਸੋਹਣੇ ਲੱਗੇ ਹਨਾ, ਤੇ ਕੱਟੀ ਵੀ ਚੰਗੀ ਕਾਲੀ ਸ਼ਾਹੀ ਦੀ ਆ, ਪਿੱਠ ਪੂੜਾ ਬੜਾ।
ਸਾ- ਸਾਰੀ ਚੌਦਾਂ ਪੰਦਰਾਂ ਮਹੀਨੇ ਉਮਰ।
ਠੀਕ ਆ ਜੀ, ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂਜੀ ਹਾਂਜੀ,
ਲਓ ਜੀ ਸੱਜਣੋ, ਖੀਰੀ ਆ ਕੱਟੀ ਮੂੰਹ ਤੋਂ, ਖੀਰੇ ਹੀ ਆ ਚਾਰੇ ਪਸ਼ੂ ਜੋ ਵੀ ਹੈਗੇ ਕੱਟੇ ਕੱਟੀਆਂ। ਵਾਹ ਜੀ ਵਾਹ, ਝੋਟੀ ਚੰਗੀ ਆ, ਸਿੰਗ ਸੁੰਗ ਬਿਲਕੁਲ ਕੁੰਡਾ ਮੋੜਿਆ ਤੇ ਮੋਹਰਾ ਨਸਲ ਦੇ ਵਿੱਚ ਕੁਆਲਿਟੀ ਜਿਹੜੀ ਪੈਂਦੀ ਇਹਦੀ। ਵਾਹ ਜੀ, ਮੋੜ ਲਿਓ, ਲਾਇਓ ਵਾਪਸ।
ਕੋਈ ਨਹੀਂ, ਬੰਦ ਹੋ ਭਾਈ, ਕੈਮਰੇ ਤੋਂ ਘਾਬਰਦੀ ਥੋੜਾ ਜਿਹਾ। ਬਾਕੀ ਭਾਰੀ ਆ ਨਾ ਕੱਟੀ, ਪੂਰੀ ਲਹੂ ਪਿੱਤ ਦੇ ਵਿੱਚ ਆ। ਵਾਹ ਜੀ ਵਾਹ, ਬਿਲਕੁਲ ਜੈਡ ਬਲੈਕ। ਤੇ ਬਾਈ ਹਰਪਾਲ ਸਿੰਘ ਜੀ ਦੀ ਕੀਮਤ ਕੀ ਕਰ ਦਈਏ?
ਇਹਦੀ ਕੀਮਤ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ,
ਹਾਂ ਨਾ ਜਿਹੜੀ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਇਹ ਵੀ ਗਾੜੀ ਅੱਗੇ ਖੀਰੀ ਆ ਗਈ ਹਨਾ?
ਹਾਂਜੀ, ਖੀਰੀ ਕੱਟੀ ਆ ਵੀ ਜੇ।
ਵਾਹ ਜੀ ਵਾਹ, ਖੀਰੀ ਆ ਗਈ। ਥਣ ਬੜੇ ਸੋਹਣੇ, ਝੋਲੀ ਝਾਲੀ ਦੀ ਬੜੀ ਕੱਟੀ ਦੀ ਹਨਾ। ਪਿੱਠ ਪੁੜਾ ਹੀ ਬੜਾ ਸੋਹਣਾ, ਪਲੀ ਪੂਰੀ ਸਾਂਭੀ, ਦਿਲੋਂ ਸਾਂਭੀਆਂ ਇਹਦੇ ਹਨਾ।
ਬਹੁਤ ਸਾਂਭੇ ਆ। ਹਾਂ,
ਮੋੜ ਲਿਆਓ ਲਿਆਓ। ਲਓ ਜੀ ਸੱਜਣੋ, ਪੂਰੀ ਕੱਟੀ ਰਾਜੀ ਬਾਜੀ ਆ। ਵਾਹ ਜੀ ਵਾਹ, ਆੜਤੀਆਂ ਦੇ ਸਰਾਣੇ ਵਾਂਗੂ ਬਣੀ ਪਈ ਗੋਲ ਮਟੋਲ ਤੇ ਦਿਲੋਂ ਸਾਂਭੀ ਬਾਈ ਨੇ। ਖਰਚ ਕਿਉਂਕਿ ਲੱਗਦਾ ਇਹਨਾਂ ਨੂੰ ਸਾਂਭਣ ਤੇ ਖਰਚ ਖਰਚਾ ਹੁੰਦਾ। ਬਾਈ ਜੀ ਇਹ ਕਿੰਨੇ ਦੀ ਆਪਾਂ ਫਿਕਸ ਦੇ ਦਈਏ ਫਿਰ?
ਇਹਦਾ ਮੁੱਲ ਤੇ ਇਹਦਾ ਵੀ ਪੰਤਾਲੀ ਹਜ਼ਾਰ ਜੀ।
ਅੱਛਾ ਜੀ, ਇਹ ਵੀ ਬਿਆਲੀ ਦੀ ਕਰ ਦਈਏ,
ਇਹ ਪੂਰੇ ਇਕਤਾਲੀ ਦੇ ਦਾਂਗੇ।
ਇਹ ਹਜ਼ਾਰ ਘੱਟ ਦੇ ਦਾਂਗੇ।
ਹਾਂਜੀ,
ਠੀਕ ਹੈ ਜੀ। ਤੇ ਗਾੜੀ ਨੀਲੀ ਦਾ ਆ ਗਿਆ ਨਾ ਕੱਟਾ, ਖੀਰਾ ਮੂੰਹ ਤੋਂ।
ਖੀਰਾ ਮੂੰਹ ਦਾ ਸਤਾਰਾਂ ਮਹੀਨੇ ਉਮਰ।
ਵਾਹ ਜੀ ਵਾਹ, ਡੇਂਗਾ ਟੇਢਾ ਜੀਰ, ਬਿੱਲੀ ਮਣਕੀ ਅੱਖ। ਲਓ ਜੀ ਸੱਜਣੋ, ਕੱਟਾ ਚੰਗਾ, ਕੱਦ ਕਾਠ ਵੀ ਸੋਹਣਾ, ਵੱਡਾ ਛੋਟਾ ਨਹੀਂ ਆ, ਤੇ ਟੈਸਟੀਕਲ ਵੀ ਚੰਗੇ, ਬਿਲਕੁਲ ਸਾਫ਼ ਨੇ, ਓਕੇ ਆ ਸਾਰੇ। ਪੇਟ ਪੂੜਾ ਬੜਾ ਸ਼ਾਨਦਾਰ ਆ ਕੱਟੇ ਦਾ। ਗਾਂ ਜਿੰਨੇ ਬਰੀਡ ਤਿਆਰ ਕਰਨੀ ਆ ਉਹਨੂੰ ਬਿਲਕੁਲ ਓਕੇ ਆ, ਕਿਉਂਕਿ ਉਹ ਆਪਣੀ ਖਰੀਦਦਾਰੀ ਜ਼ਰੂਰ ਕਰਿਓ। ਲਓ ਜੀ, ਲਓ ਜੀ। ਤੇ ਬਾਈ ਜੀ ਇਹਦੀ ਕੀਮਤ ਕੀ ਆ ਗਈ?
ਇਹਦਾ ਮੁੱਲ ਤੇ ਕਰਦੇ ਆ ਤਰਤਾਲੀ ਹਜ਼ਾਰ, ਪੂਰੇ ਚਾਲੀ ਦਾ ਦੇ ਦਾਂਗੇ ਜੀ।
ਅੱਛਾ, ਪੂਰੇ ਚਾਲੀ ਦਾ ਦੇ ਦਾਂਗੇ।
ਹਾਂਜੀ,
ਠੀਕ ਹੈ ਜੀ। ਲਓ ਜੀ ਸੱਜਣੋ, ਇੱਕ ਗਾੜੀ ਮੋਹਰਾ ਦਾ ਆ ਗਿਆ ਹਨਾ, ਟੌਪ ਦਾ ਨਗੀਨਾ। ਸਿੰਘ ਸੁੰਗ ਸੱਜਣੋ ਬਿਲਕੁਲ ਹੀ ਐ ਓਕੇ, ਨਾਲ ਦੀ ਨਾਲ ਹੀ ਮੋੜੇ ਨੇ ਬਿਲਕੁਲ। ਵਾਹ ਜੀ ਵਾਹ, ਬਿਲਕੁਲ ਹਨਾ, ਸਿੰਘ ਵਿੱਚ ਹੀ ਬਿਲਕੁਲ ਮਾਰ ਦੇਣਾ ਨੇ।
ਬਿਲਕੁਲ ਛੋਟਾ ਸਿੰਘ ਜੀ। ਨਾ, ਸਾਢੇ ਬਾਰਾਂ ਮਹੀਨੇ ਦੀ ਉਮਰ ਜੀ ਇਹਦੀ।
ਸਾਢੇ ਬਾਰਾਂ ਮਹੀਨੇ।
ਹਾਂਜੀ,
ਵਾਹ ਜੀ ਵਾਹ, ਟੈਸਟੀਕਲ ਬੜੇ ਲੰਮੇ ਇਹਦੇ, ਉਹਦੇ ਨੂੰ ਵੀ ਜ਼ਿਆਦਾ ਲੰਮੇ। ਲਓ ਜੀ ਲਓ, ਲਾਇਓ ਮੋੜ ਲਿਓ। ਚੰਗਾ ਮਦਰ ਦਾ ਰਿਕਾਰਡ ਹਨਾ, ਬਾਈ ਕਿਲੋ।
ਇਹਦੀ ਮਦਦ ਦਾ ਬਾਈ ਲੀਟਰ ਦੀ।
ਵਾਹ ਜੀ ਵਾਹ, ਬਾਈ ਕਿਲੋ ਪੂਰਾ ਨੱਚਦਾ। ਵਾਹ ਜੀ ਵਾਹ, ਨੱਚ ਕੇ ਵਿਖਾਉਂਦਾ ਕਿ ਮੈਂ ਰਾਜੀ ਬਾਜੀ ਹਾਂ। ਲਓ ਜੀ, ਕੱਟਾ ਸੱਜਣੋ ਇਹ ਵੀ ਚੰਗਾ ਏ, ਪੇਠ ਪੂੜਾ ਬੜਾ ਏ ਤੇ ਉਂਝ ਵੀ ਸੋਹਣਾ ਸੁਨੱਖਾ ਪੂਰਾ ਰੱਜ ਕੇ ਮੋਹਰਾ ਨਸਲ ਦੇ ਵਿੱਚ ਆਉਂਦਾ। ਬਾਈ ਜੀ, ਇਹਦੀ ਕੀਮਤ ਕੀ ਕਰ ਦਈਏ?
ਇਹਦਾ ਮੁੱਲ ਸੱਤਰ ਹਜ਼ਾਰ ਕਰਦੇ ਆ, ਪੈਂਹਠ ਹਜ਼ਾਰ ਦਾ ਦੇ ਦਾਂਗੇ।
ਅੱਛਾ, ਇਹ ਪੈਂਹਠ ਦਾ ਦੇਣਾ ਹੈ।
ਹਾਂਜੀ, ਕੁਆਲਿਟੀ ਬਹੁਤ ਚੰਗੀ ਆ।
ਇਹ ਕੁਆਲਿਟੀ ਫਿਰ ਥੋੜੀ ਜਿਹੀ ਜ਼ਿਆਦਾ ਹਨਾ। ਹਾਂ, ਤੇ ਇਹੋ ਚਾਰੇ। ਲਓ ਵੀ ਸੱਜਣੋ, ਇਹੋ ਚਾਰੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ, ਚਾਰੇ ਨਾਲ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।